ਬਿਜਲੀ ਮੁਲਾਜ਼ਮਾਂ ਤੇ ਅਫਸਰਾਂ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਚੀਫ਼ ਇੰਜੀਨੀਅਰ ਦਫ਼ਤਰ ਦੇ ਬਾਹਰ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਉਹਨਾਂ ਬਿਜਲੀ ਵਿਭਾਗ ਦੀਆਂ ਜਾਇਦਾਦਾਂ ਨੂੰ ਵੇਚਣ ਦੀ ਤਿਆਰੀ ਕਰਨ ਦਾ ਦੋਸ਼ ਲਗਾਇਆ ਤੇ ਉਹਨਾਂ ਦੋ ਨਵੰਬਰ ਨੂੰ ਤਿੱਖੇ ਸੰਘਰਸ਼ ਦਾ ਐਲਾਨ ਕੀਤਾ।
ਮੈਂ ਜਗਤਾਰ ਸਿੰਘ, ਮੀਤ ਪ੍ਰਧਾਨ, Association of Junior Engineer Punjab ਤੋਂ। ਜਿਸ ਤਰ੍ਹਾਂ ਸਾਥੀ ਜੀ ਰਛਪਾਲ ਸਿੰਘ ਜੀ ਨੇ ਕੁਝ ਗੱਲਾਂ ਦਾ ਮੀਡੀਆ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਮੂਹ ਮੁਲਾਜ਼ਮ ਵਰਗ, ਅ, ਕਿਸਾਨ ਜਥੇਬੰਦੀਆਂ ਜਾਂ ਸਾਡਾ ਜਿਹੜਾ ਆਮ ਆਵਾਮ ਹੈ, ਉਹਨਾਂ ਨੂੰ ਇਹ ਦੱਸਣਾ ਚਾਹਾਂਗੇ ਕਿ ਅੱਜ ਦਾ ਜੋ ਇਹ ਧਰਨਾ ਹੈ, ਇਹ ਪੰਜਾਬ ਸਰਕਾਰ ਦੇ ਖਿਲਾਫ P S P C L ਦੀਆਂ ਸਮੂਹ ਮੁਲਾਜ਼ਮ ਜਥੇਬੰਦੀਆਂ ਵੱਲੋਂ ਲਗਾਇਆ ਜਾ ਰਿਹਾ। ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਅ, ਪੰਜਾਬ ਦੇ ਵਿੱਚ P S P C L ਦੀਆਂ ਜੋ ਜਾਇਦਾਦਾਂ ਨੇ, ਉਹਨਾਂ ਨੂੰ ਵੇਚਣ ਦੀ ਇੱਕ ਮੁਹਿੰਮ ਬਣਾਈ ਗਈ ਆ, ਇੱਕ ਖਰੜਾ ਤਿਆਰ ਕੀਤਾ ਗਿਆ, ਜਿਸ ਦੇ ਵਿਰੋਧ ਦੇ ਵਿੱਚ ਅੱਜ ਇਹ ਧਰਨਾ ਲਗਾਇਆ ਗਿਆ। ਇਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਸੀ ਕਿ ਜੇਕਰ ਸਰਕਾਰ ਪੁੱਠੇ ਪੈਰੀਂ ਇਸ ਚੀਜ਼ ਤੋਂ ਵਾਪਸ ਨਾ ਹੋਈ, ਇਸ ਗੰਦੀ ਨੀਤੀ ਨੂੰ ਵਾਪਸ ਨਾ ਲਿਆ, ਤਾਂ ਸਮੂਹ ਮੁਲਾਜ਼ਮ ਜਥੇਬੰਦੀਆਂ, ਜੋ ਕਿ ਆਮ ਆਵਾਮ, ਸਮੁੱਚੀਆਂ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਇਸ ਚੀਜ਼ ਦਾ ਵਿਰੋਧ ਕਰੇਗੀ, ਜਿਸ ਦੀ ਅੱਜ ਪਹਿਲੀ ਕੜੀ ਹੈ। ਅਗਲੀ ਕੜੀ ਦੇ ਵਿੱਚ ਉਨੱਤੀ ਤਰੀਕ ਨੂੰ ਇਸੇ ਜਗ੍ਹਾ ਦੇ ਉੱਪਰ ਅਸੀਂ ਜ਼ੋਨ ਪੱਧਰੀ ਧਰਨਾ ਲਗਾ ਰਹੇ ਹਾਂ ਤੇ ਆਉਣ ਵਾਲੀ ਦੋ ਤਰੀਕ ਨੂੰ ਅਸੀਂ ਬਿਜਲੀ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਅ, ਅਪੀਲ ਕਰਨੀ ਚਾਹੁੰਦੇ ਹਾਂ ਕਿ ਆਪ ਜੀ ਇਹ ਜੋ ਗੰਦੀ ਨੀਤੀ ਤੁਸੀਂ P S P C L ਦੀਆਂ ਇਹ ਆਵਾਮ ਦੀ ਆਪਣੀ ਜਾਇਦਾਦਾਂ ਨੂੰ ਵੇਚਣ ਦੀ ਨੀਤੀ ਬਣਾਈ ਆ, ਉਸ ਚੀਜ਼ ਨੂੰ ਵਾਪਸ ਲੈਣ ਲਈ ਤਿਆਰ।
ਮੈਂ Rashpal Singh, P S E B Employee Federation AITUC, Deputy General Secretary Punjab. ਅਸੀਂ ਅੱਜ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਜ਼ਮੀਨਾਂ ਵੇਚਣ ਦੀ ਆ, ਜਿਹੜੀਆਂ ਸਰਕਾਰੀ ਜਾਇਦਾਦਾਂ ਵੇਚਣ ਦੀ ਆ, ਉਸ ਦੇ ਵਿਰੋਧ ਦੇ ਵਿੱਚ ਅਸੀਂ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਸਰਕਲ ਪੱਧਰ ਤੇ ਧਰਨੇ ਲਾ ਰਹੇ ਆ। ਉਸੇ ਕੜੀ 'ਚ ਹੀ ਅਸੀਂ ਅੱਜ ਲੁਧਿਆਣਾ ਦਾ ਧਰਨਾ ਜਿਹੜਾ ਅੱਜ ਲਾ ਰਹੇ ਹਾਂ। ਅਸੀਂ ਅਸੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਜੇਕਰ ਇਹ ਪ੍ਰਾਪਰਟੀਆਂ ਪਬਲਿਕ ਪ੍ਰਾਪਰਟੀਆਂ ਆ, ਜੇਕਰ ਇਹ ਵੇਚੀਆਂ ਜਾਂਦੀਆਂ ਤਾਂ ਜਿਹੜਾ ਬਿਜਲੀ ਬੋਰਡ ਹੋਰ ਘਾਟੇ ਚੱਲ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਵੇਚ ਕੇ ਜਿੰਨੇ ਦਫ਼ਤਰ ਆ ਜਾਂ ਬਿਜਲੀ ਘਰ ਨੇ, ਉਹ ਹੋਰ ਨਹੀਂ ਉਸਾਰੇ ਜਾਣਗੇ, ਤਾਂ ਹੋਰ ਮਹਿੰਗੀਆਂ ਭਵਿੱਖ ਵਾਸਤੇ ਜਿਹੜੀਆਂ ਜ਼ਮੀਨਾਂ ਆ, ਲੋਡ ਵਧਣ ਦੇ ਨਾਲ ਜਿਹੜੇ ਬਿਜਲੀ ਘਰ ਵਧਣੇ ਆ ਜਾਂ ਬਿਜਲੀ ਘਰਾਂ ਦੇ ਨਾਲ ਨਾਲ ਦਫ਼ਤਰ ਵਧਣੇ ਆ, ਉਹ ਮਹਿੰਗੀਆਂ ਜ਼ਮੀਨਾਂ ਲੈ ਕੇ ਜਾਂ ਕਿਰਾਏ ਤੇ ਲੈ ਕੇ ਉਹ ਰਹਿਣਾ ਪਏਗਾ। ਔਰ ਬਿਜਲੀ ਬੋਰਡ ਜਿਹੜਾ ਅੱਗੇ ਹੀ ਲੋਨ ਦੇ ਸਹਾਰੇ ਵੈਂਟੀਲੇਟਰ ਤੇ ਚੱਲ ਰਿਹਾ, ਉਸ ਨੂੰ ਹੋਰ ਜਿਹੜੀ ਆ ਉਹ ਢਾਹ ਲੱਗੇਗੀ ਔਰ ਔਖਾ ਹੋ ਜਾਏਗਾ ਉਹਨਾਂ ਦਾ ਜੀਣਾ। ਜਿਹੜੀ ਬਿਜਲੀ ਆਮ ਪਬਲਿਕ ਤੱਕ ਜਿਹੜੀ ਆ ਬਿਜਲੀ ਪਹੁੰਚਣੀ ਆ ਹੋਰ ਮਹਿੰਗੀ ਹੋ ਜਾਏਗੀ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀਆਂ ਪ੍ਰਾਪਰਟੀਆਂ ਆ ਉਹ ਨਾ ਵੇਚੀਆਂ ਜਾਣ। ਜੇਕਰ ਪ੍ਰਾਪਰਟੀਆਂ ਵੇਚਦੀ ਆ ਤਾਂ ਅਸੀਂ ਇਸ ਤੋਂ ਹੋਰ ਅੱਗੇ ਜਿਹੜੇ ਆ ਸਖਤ ਐਕਸ਼ਨ ਕਰਾਂਗੇ, ਲੜਾਈ ਦੇ ਹੋਰ ਤੇਜ਼ ਮੈਦਾਨ ਵਿੱਚ ਜਾਵਾਂਗੇ, ਆਮ ਲੋਕਾਂ ਦੇ ਨਾਲ ਮੁਹਿੰਮ ਬਣਾ ਕੇ ਇਹ ਜਿਹੜੀਆਂ ਪ੍ਰਾਪਰਟੀਆਂ ਵੇਚਣ ਤੋਂ ਰੋਕਾਂਗੇ। ਉਹ 'ਚ ਕਿਸਾਨ ਜਥੇਬੰਦੀਆਂ ਨੇ ਬੇਸ਼ੱਕ ਸਾਨੂੰ ਸਮਰਥਨ ਵੀ ਦੇ ਦਿੱਤਾ ਆ, ਉਹ ਆਮ ਮੁਹਿੰਮ ਬਣਾ ਕੇ ਜਿਹੜੀਆਂ ਪ੍ਰਾਪਰਟੀਆਂ ਇਹ ਸਾਰੀਆਂ ਵੇਚਣ ਤੋਂ ਪੰਜਾਬ ਸਰਕਾਰ ਨੂੰ ਰੋਕਿਆ ਜਾਏਗਾ। ਸਾਨੂੰ ਜਿੱਥੇ ਤੱਕ ਜੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਤਾਂ ਉਹ ਵੀ ਕਰਾਂਗੇ, ਇਹ ਪਿੱਛੇ ਨਹੀਂ ਹਟਾਂਗੇ। ਧੰਨਵਾਦ।
ਧਰਨੇ ਵਿੱਚ ਅੱਜ ਕਿਹੜੇ ਕਿਹੜੇ ਜਥੇਬੰਦੀਆਂ ਸ਼ਾਮਲ ਹੋਈਆਂ ਨੇ?
ਹਾਂਜੀ,
ਧਰਨੇ ਵਿੱਚ ਕਿਹੜੇ ਕਿਹੜੇ ਜਥੇਬੰਦੀਆਂ ਸ਼ਾਮਲ ਹੋਈਆਂ?
ਧਰਨੇ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ, ਜਿਹੜੀਆਂ ਅੱਗੇ ਵੀ ਜਿਹੜੀਆਂ ਬਾਹਰ ਸੀਗੀਆਂ, ਪੀਐਸਈਬੀ EMPLOYEE ਏਟਕ ਹੈ, ਟੈਕਨੀਕਲ ਸਰਵਿਸ ਯੂਨੀਅਨ ਆ, ਕਰਮਚਾਰੀ ਦਲ ਹੈ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਹੈ, ਐਸੋਸੀਏਸ਼ਨ ਆਫ ਏਓਜਈ ਆ, ਇੰਜੀਨੀਅਰ ਐਸੋਸੀਏਸ਼ਨ ਆ।
ਇੰਜੀਨੀਅਰ।
ਇਸ ਦੇ ਨਾਲ ਹੀ ਕਾਫੀ ਜਿਹੜੀਆਂ ਜਥੇਬੰਦੀਆਂ ਬਾਹਰ ਹੈਗੀਆਂ ਸੀ, ਉਹ ਵੀ ਸਾਡੇ ਨਾਲ ਸ਼ਮੂਲੀਅਤ ਕੀਤੀ ਆ ਔਰ ਸਾਰਿਆਂ ਨਾਲ ਇੱਕ ਮੰਚ ਬਣਾ ਕੇ ਇੱਕੋ ਥੜੇ ਤੇ ਜਿਹੜੀ ਆ ਸਿਰਫ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਬਿਜਲੀ ਬੋਰਡ ਦੀਆਂ ਵੇਚਣ ਦੀ ਆ, ਉਹਦੇ ਖਿਲਾਫ ਹੀ ਲੜਾਈ ਜਿਹੜੀ ਵਿੱਢੀ ਗਈ ਆ। ਹੋਰ ਕੋਈ ਫਿਲਹਾਲ ਮੁੱਦਾ ਨਹੀਂ ਹੈਗਾ।
ਮੰਗਾਂ ਨਾ ਪੂਰੀਆਂ ਹੋਈਆਂ ਫਿਰ ਅੱਗੇ?
ਮੰਗਾਂ ਨਾ ਪੂਰੀਆਂ ਹੋਈਆਂ ਤਾਂ ਇਹ ਜਿਹੜੀ ਜਥੇਬੰਦੀਆਂ ਆ, ਇਹ ਹੋਰ ਜਿਹੜੀਆਂ ਉਨੱਤੀ ਤਰੀਕ ਨੂੰ ਧਰਨਾ ਲਾ ਰਹੀਆਂ, ਦੋ ਤਰੀਕ ਨੂੰ ਫੇਰ ਜਿਹੜਾ ਪੰਜਾਬ ਪੱਧਰੀ ਧਰਨਾ ਜਿਹੜਾ ਬਿਜਲੀ ਮੰਤਰੀ ਦੀ ਕੋਠੀ ਦੇ ਬਾਹਰ ਲਾਉਣ ਜਾ ਰਹੇ ਹਾਂ ਅਸੀਂ, ਉਹ ਉਹ ਤੋਂ ਹੋਰ ਐਕਸ਼ਨ ਜਿਹੜੇ ਤੇਜ਼ ਆ ਉਹ ਕਰਨ ਵੱਲ ਮਜਬੂਰ ਹੋਵਾਂਗੇ। ਉਸ ਦਰਮਿਆਨ ਜੋ ਕੋਈ ਨੁਕਸਾਨ ਹੁੰਦਾ ਜਾਂ ਕੋਈ ਗੱਲ ਹੁੰਦੀ ਆ ਜਾਂ ਬਿਜਲੀ ਖੜੋਤ ਆਉਂਦੀ ਆ, ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਇਹਦੀ।